ਮੈਡਮ, ਯੁੱਧ ਨਸ਼ਿਆਂ ਵਿਰੁੱਧ ਇੱਕ ਚੱਲ ਰਿਹਾ ਮੁਹਿੰਮ, ਇਹਦੇ ਤਹਿਤ ਜਿਹੜਾ ਆ ਸਿਹਤ ਵਿਭਾਗ ਵੱਲੋਂ ਕੀ ਕੀ ਜਿਹੜੇ ਉਪਰਾਲੇ ਕੀਤੇ ਜਾ ਰਹੇ ਆ?
ਮੈਂ ਡਾਕਟਰ ਸਿਮਰਨ ਸੈਣੀ ਹਾਂ, ਡਿਸਟ੍ਰਿਕਟ ਸਿਵਲ ਹਸਪੀਟਲ Hoshiarpur ਵਿੱਚ ਐਜ਼ ਅ ਸਾਈਕੈਟ੍ਰਿਸਟ ਕੰਮ ਕਰ ਰਹੀ ਹਾਂ। ਯੁੱਧ ਨਸ਼ੇ ਵਿਰੁੱਧ ਵਿੱਚ ਅਸੀਂ ਜਿਹੜੇ ਮਰੀਜ਼ ਹੈਗੇ ਆ, ਉਹ ਰੈਗੂਲਰਲੀ ਦਾਖਲ ਕਰ ਰਹੇ ਹਾਂ। ਸਾਡੇ ਤੋਂ ਇੱਥੇ ਨਸ਼ਾ ਛੁਡਾਊ ਕੇਂਦਰ ਹੈਗਾ, ਜਿਹਨੂੰ ਆਪਾਂ ਡਿਟੌਕਸੀਫਿਕੇਸ਼ਨ ਸੈਂਟਰ ਵੀ ਬੋਲਦੇ ਹਾਂ। ਨਾਲ ਸਾਡੇ ਤੋਂ ਰੀਹੈਬ ਸੈਂਟਰ ਹੈਗੇ ਆ। ਦੋ ਰੀਹੈਬ ਸੈਂਟਰ ਹੈ, ਇੱਕ ਫਤਿਹਗੜ੍ਹ ਹੈਗਾ, ਇੱਕ ਅਸਲਪੁਰ ਹੈ। ਅਸਲਪੁਰ ਹਜੇ ਹੀ ਆਪਾਂ ਨਵਾਂ ਜਿਹੜਾ ਹੈਗਾ ਹੈ, ਉਹ ਸਰਕਾਰ ਨੇ ਉਪਰਾਲਾ ਕੀਤਾ, ਉਹਨੂੰ ਆਪਣੇ ਅੰਦਰ ਲੈ ਕੇ ਆਏ ਹੈਗੇ ਆ ਤੇ ਉੱਥੇ ਵੀ ਆਪਾਂ ਮਰੀਜ਼ ਦਾਖਲ ਕਰ ਰਹੇ ਹਾਂ। ਜਿਹੜੇ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜੇ ਹੈਗੇ, ਡਿਟੌਕਸੀਫਿਕੇਸ਼ਨ ਦਾ ਮਤਲਬ ਹੁੰਦਾ ਹੈ ਕਿ ਜਦੋਂ ਮਰੀਜ਼ ਨੇ ਨਵਾਂ-ਨਵਾਂ ਨਸ਼ਾ ਛੱਡਿਆ ਹੁੰਦਾ ਹੈ ਤਾਂ ਉਹਨੂੰ ਤੋੜ ਬਹੁਤ ਜ਼ਿਆਦਾ ਲੱਗਦੀ ਹੈ ਤੇ ਉਹਦੇ ਵਿੱਚ ਉਹਨਾਂ ਨੂੰ ਬਹੁਤ ਸਾਰੇ ਲੱਛਣ ਆਉਂਦੇ ਹੈਗੇ ਆ, ਜਿਹਦੇ ਵਿੱਚ ਉਹਨਾਂ ਦਾ ਸਰੀਰ ਟੁੱਟਦਾ ਹੈ, ਅੱਖਾਂ ਨੱਕ ਚੋਂ ਪਾਣੀ ਆਉਂਦਾ ਹੈ, ਉਹਨਾਂ ਨੂੰ ਬਹੁਤ ਜ਼ਿਆਦਾ ਤੋੜ ਵੱਜਦੀ ਹੈ, ਭੁੱਖ ਨਹੀਂ ਲੱਗਦੀ, ਕਈ ਵਾਰ ਉਹਨਾਂ ਦਾ ਪੇਟ ਵੀ ਖਰਾਬ ਹੁੰਦਾ ਹੈ। ਤੇ ਜਿਹੜੇ ਨਵੇਂ ਇਸ ਜਿਹੜੇ ਲੱਛਣ ਆਉਂਦੇ ਆ ਨਵਾਂ-ਨਵਾਂ ਨਸ਼ਾ ਛੱਡਣ ਤੇ, ਬਹੁਤ ਜ਼ਿਆਦਾ ਜਿਹੜੇ ਆਪਾਂ ਕਹਿੰਦੇ ਸਵੀਅਰ ਲੱਛਣ ਹੁੰਦੇ ਹੈਗੇ, ਉਹਨਾਂ ਨੂੰ ਮੈਨੇਜ ਕਰਨ ਲਈ ਆਪਾਂ ਡਿਟੌਕਸੀਫਿਕੇਸ਼ਨ ਸੈਂਟਰ 'ਚ ਦਾਖਲ ਕਰਕੇ 7 ਦਿਨ ਤੋਂ 15 ਦਿਨ ਤੱਕ ਰੱਖਦੇ ਹੈਗੇ ਆ ਤੇ ਉੱਥੇ ਅਸੀਂ ਇਲਾਜ ਕਰਦੇ ਹਾਂ। ਜਦੋਂ ਮਰੀਜ਼ ਸਟੇਬਲ ਹੋ ਜਾਂਦਾ ਹੈ, ਜਦੋਂ ਉਹਦੇ ਇਹ ਵਾਲੇ ਲੱਛਣ ਕਾਬੂ 'ਚ ਆ ਜਾਂਦੇ ਆ, ਜਿੱਦਾਂ ਆਪਾਂ ਕਹਿ ਸਕਦੇ ਹਾਂ ਕਿ ਇੱਕ ਸਟੇਬਲ ਮਰੀਜ਼ ਹੋ ਜਾਂਦਾ ਹੈ 7 ਦਿਨ ਤੋਂ 15 ਦਿਨ ਦੇ ਬਾਅਦ, ਫਿਰ ਆਪਾਂ ਉਹਨੂੰ ਰੀਹੈਬ ਸੈਂਟਰ ਦੇ ਵਿੱਚ ਸ਼ਿਫਟ ਕਰਦੇ ਹਾਂ। ਰੀਹੈਬ ਸੈਂਟਰ ਦੇ ਵਿੱਚ ਸ਼ਿਫਟ ਕਰਨ ਤੋਂ ਬਾਅਦ ਜਿਹੜਾ ਮਰੀਜ਼ ਦਾ ਇਲਾਜ ਹੈਗਾ, ਉਹ 3 ਮਹੀਨੇ ਤੱਕ ਚੱਲਦਾ ਹੈ, ਯਾਨੀ ਕਿ 90 ਦਿਨ। ਮਰੀਜ਼ ਦੀ ਮਰਜ਼ੀ ਹੁੰਦੀ ਹੈਗੀ ਹੈ ਵੈਸੇ ਉਹ ਜਿੰਨੇ ਦਿਨ ਰਹਿਣਾ ਚਾਹੇ, ਪਰ ਮੈਕਸਿਮਮ ਜ਼ਿਆਦਾ ਤੋਂ ਜ਼ਿਆਦਾ ਆਪਾਂ 3 ਮਹੀਨੇ ਰੱਖਦੇ ਹਾਂ। ਤੇ ਉੱਥੇ ਆਪਾਂ ਜਿਹੜਾ ਹੈਗਾ ਹੈ ਮਰੀਜ਼ਾਂ ਨੂੰ ਜਿਹੜੀ ਦਵਾਈ ਅਗਰ ਉਹਨਾਂ ਦੀ ਥੋੜੀ ਬਹੁਤ ਡਿਟੌਕਸੀਫਿਕੇਸ਼ਨ ਸੈਂਟਰ ਤੋਂ ਚਲਦੀ ਆ ਰਹੀ ਹੁੰਦੀ ਹੈ, ਉਹ ਸਾਡਾ ਟਾਰਗੇਟ ਹੁੰਦਾ ਹੈ ਕਿ ਉਸ ਦਵਾਈ ਨੂੰ ਆਪਾਂ ਹੌਲੀ-ਹੌਲੀ ਕਰਕੇ ਬੰਦ ਕਰੀਏ ਤਾਂ ਕਿ ਮਰੀਜ਼ ਬਿਲਕੁਲ ਬਿਨਾਂ ਦਵਾਈ ਦੇ ਛੁੱਟੀ ਲੈ ਕੇ ਜਾਏ। ਦੂਸਰੀ ਚੀਜ਼, ਉੱਥੇ ਆਪਾਂ ਹੋਰ ਵੀ ਬਹੁਤ ਸਾਰੀ ਐਕਟੀਵਿਟੀਜ਼ ਹੁੰਦੀਆਂ, ਜਿੱਦਾਂ ਕਿ ਯੋਗਾ ਕਰਵਾਉਂਦੇ ਹਾਂ ਆਪਾਂ। ਉਹਦੀ ਰੋਜ਼ ਡੇਲੀ ਕਲਾਸਿਸ ਲੱਗਦੀਆਂ ਹੈ, ਮਰੀਜ਼ਾਂ ਦੀ ਰੂਟੀਨ ਹੁੰਦੀ ਹੈ ਰੋਜ਼ ਦੀ ਕਿ ਸਵੇਰੇ ਜਲਦੀ ਉੱਠ ਕੇ ਯੋਗਾ ਕਰਨਾ ਹੈ, ਐਕਸਰਸਾਈਜ਼ ਕਰਨੀ ਹੈ, ਸਾਰੇ ਮਰੀਜ਼ਾਂ ਨੂੰ ਇਕੱਠੇ ਕਰਕੇ ਕੀਤਾ ਜਾਂਦਾ ਹੈ। ਫਿਰ ਉਹਨਾਂ ਦੀ ਕਲਾਸਿਸ ਲਾਈਆਂ ਜਾਂਦੀਆਂ। ਕਲਾਸਿਸ ਦੇ ਵਿੱਚ ਜਿੱਦਾਂ ਉਹਨਾਂ ਨੂੰ ਬਹੁਤ ਚੀਜ਼, ਗਾਰਡਨਿੰਗ ਵੀ ਆਪਾਂ ਮਰੀਜ਼ਾਂ ਨੂੰ ਕਰਵਾਉਂਦੇ ਹਾਂ। ਕਲਾਸਿਸ ਵਿੱਚ ਉਹਨਾਂ ਨੂੰ ਕੰਪਿਊਟਰ ਕਲਾਸਿਸ ਬਾਰੇ ਜਾਂ ਪਲੰਬਿੰਗ ਕਲਾਸਿਸ ਹੁੰਦੀ ਹੈ, ਇੱਦਾਂ ਦੇ ਕੋਰਸ ਕਰਵਾਏ ਜਾਂਦੇ ਆ ਤਾਂ ਕਿ ਮਰੀਜ਼ ਜਦੋਂ ਬਾਹਰ ਜਾਣ ਤੇ ਉਹਨਾਂ ਨੂੰ ਨੌਕਰੀ ਦੀ ਜਾਂ ਇਹਨਾਂ ਵੱਲੋਂ ਕੋਈ ਦਿੱਕਤ ਨਾ ਆਏ, ਉਹਨਾਂ ਨੂੰ ਬਾਹਰ ਜਾ ਕੇ ਤਾਂ ਕਿ ਉਹ ਆਪਣੀ ਕਮਾਈ ਕਰ ਸਕਣ, ਦੁਬਾਰਾ ਨਸ਼ਿਆਂ 'ਚ ਨਾ ਜਾਣ ਤੇ ਉਹਨਾਂ ਨੂੰ EMPLOYMENT ਬਾਹਰ ਜਾ ਕੇ ਮਿਲ ਸਕੇ। ਉਸ ਕਾਰਨ ਵੀ ਅੰਦਰ ਉਹਨਾਂ ਨੂੰ ਇਸ ਚੀਜ਼ ਲਈ ਤਿਆਰ ਕੀਤਾ ਜਾਂਦਾ ਹੈ ਤੇ ਉਹਨਾਂ ਦਾ ਸਰੀਰ ਤੇ ਜਿਹੜਾ ਮਨ ਹੈਗਾ, ਦੋਨੋਂ ਚੀਜ਼ਾਂ ਨੂੰ ਸਟਰੋਂਗ ਬਣਾਇਆ ਜਾਂਦਾ ਹੈ।
ਮਤਲਬ ਕਈ ਲੋਕ ਜਿਹੜੇ ਹੈਗੇ ਆ ਐਡਿਕਟ ਹੈਗੇ ਨਸ਼ੇ ਤੋਂ, ਨਸ਼ਾ ਛੱਡਣਾ ਚਾਹੁੰਦੇ ਆ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਕਿ ਕਿਹਦੇ ਨਾਲ ਸੰਪਰਕ ਕੀਤਾ ਜਾਵੇ। ਇਹਦੇ ਲਈ ਕੋਈ ਹੈਲਪਲਾਈਨ ਨੰਬਰ ਵੀ ਹੈਗਾ ਆਪਣਾ ਕੋਈ?
ਹੈਲਪਲਾਈਨ ਨੰਬਰ ਐਦਾਂ ਪਾਰਟਿਕੂਲਰ ਹਸਪੀਟਲ ਦਾ ਤਾਂ ਨਹੀਂ ਹੁੰਦਾ ਹੈਗਾ, ਠੀਕ ਹੈ। ਤੇ ਉਹਦੇ ਵਿੱਚ ਇਹ ਹੈ ਕਿ ਮੈਂ ਸਾਰਿਆਂ ਨੂੰ ਇਹ ਦੱਸਣਾ ਚਾਹੂੰਗੀ ਕਿ ਤੁਸੀਂ ਅਗਰ ਕੋਈ ਵੀ ਮਰੀਜ਼ ਨਸ਼ਾ ਛੱਡਣਾ ਚਾਹੁੰਦਾ ਹੈ ਤੇ ਉਹ ਸਿੱਧਾ ਕੋਈ ਵੀ ਹਸਪਤਾਲ, ਸਰਕਾਰੀ ਹਸਪਤਾਲ ਵਿੱਚ ਆ ਸਕਦਾ ਹੈ, ਚਾਹੇ ਉਹ ਸਿਵਲ ਹਸਪਤਾਲ ਹੈ, ਚਾਹੇ ਉਹ ਐਸਡੀਐਚ ਹੈ, ਚਾਹੇ ਉਹ ਸੀਐਚਸੀ ਹੈ, ਕਿਤੇ ਵੀ ਆ ਕੇ ਜਿਹੜਾ ਹੈਗਾ ਆ, ਜਿੱਥੇ ਵੀ ਨਸ਼ਾ ਛੁਡਾਊ ਕੇਂਦਰ ਹੈਗਾ ਆ, ਉੱਥੇ ਸਿੱਧਾ ਦਾਖਲ ਹੋ ਸਕਦਾ ਹੈ। ਖਰਚਾ ਕੋਈ ਨਹੀਂ ਹੈ, ਸਰਕਾਰ ਸਾਰੀ ਸਰਵਿਸਿਜ਼ ਫ੍ਰੀ ਦੇ ਰਹੀ ਹੈ, ਫਾਈਲ ਵੀ ਫ੍ਰੀ ਹੈ, ਅੰਦਰ ਦਵਾਈਆਂ ਵੀ ਫ੍ਰੀ ਹੈ, ਸਭ ਕੁਝ ਫ੍ਰੀ ਹੈ। ਕਿਸੇ ਨੂੰ ਨਾਲ ਰਹਿਣ ਦੀ ਲੋੜ ਵੀ ਨਹੀਂ ਹੈ, ਮਰੀਜ਼ ਇਕੱਲੇ ਰਹਿ ਕੇ ਆਪਣਾ ਜਿਹੜਾ ਹੈਗਾ ਇੱਥੇ ਇਲਾਜ ਕਰਵਾ ਸਕਦਾ ਹੈ। ਡਾਕਟਰ ਡੇਲੀ ਰਾਊਂਡ ਕਰਦੇ ਹੈ, ਦੋ ਦੋ ਵਾਰ ਵੀ ਰਾਊਂਡ ਕੀਤੇ ਜਾਂਦੇ ਆ। ਮਰੀਜ਼ਾਂ ਦੀ ਜਿਹੜੀ ਦਿੱਕਤ ਹੈ ਉਸੇ ਵਕਤ ਹੱਲ ਕੀਤਾ ਜਾਂਦਾ ਹੈ। ਅੰਦਰ ਰੋਟੀ ਵੀ ਫ੍ਰੀ ਹੈ, ਸਭ ਕੁਝ ਫ੍ਰੀ ਹੈ।
ਮੈਡਮ, ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੁੰਦੇ ਜੀ?
ਨੌਜਵਾਨ ਪੀੜ੍ਹੀ ਨੂੰ ਤਾਂ ਮੈਂ ਇਹੀ ਕਹੂੰਗੀ ਕਿ ਆਪਣੇ ਜਿਹੜੇ ਹੈਗੇ ਆ, ਸਭ ਤੋਂ ਜ਼ਿਆਦਾ ਜ਼ਰੂਰੀ ਹੈਗਾ ਹੈ ਕਿ ਆਪਣੀ ਸਿਹਤ ਦਾ ਧਿਆਨ ਰੱਖਣ, ਆਪਣਾ ਜਿਹੜਾ ਹੈਗਾ ਹੈ ਰੂਟੀਨ ਆਪਣੀ ਜਿਹੜੀ ਹੈਗੀ ਹੈ ਇੱਕ ਬਿਜ਼ੀ ਰੱਖਣ, ਆਪਣਾ ਜਿਹੜਾ ਦਿਮਾਗ ਹੈਗਾ ਹੈ ਉਹ ਹੈਲਦੀ ਚੀਜ਼ਾਂ ਵੱਲ ਰੱਖਣ, ਆਪਣੀ ਰੂਟੀਨ ਰੱਖਣ, ਆਪਣੇ ਕੰਮਕਾਰ ਦੇਖਣ। ਸ਼ਾਮ ਨੂੰ ਵੀ ਅਗਰ ਤੁਸੀਂ ਕੰਮ ਕਰਕੇ ਘਰ ਆਉਂਦੇ ਹੈਗੇ ਹੋ ਤਾਂ ਆਪਣੀ ਕੋਈ ਐਕਸਰਸਾਈਜ਼ ਵਗੈਰਾ ਜਾਂ ਜਿਮ ਜਾਣਾ ਜਾਂ ਸ਼ਾਮੀ ਸੈਰ ਕਰਨ, ਹੈ ਨਾ, ਹੈਲਦੀ ਚੀਜ਼ਾਂ ਦੇਖਣ, ਫੋਨਾਂ ਤੇ ਵੀ ਜ਼ਿਆਦਾ ਨਾ ਲੱਗਣ, ਬਾਹਰ ਨਿਕਲਣ। ਜਿੰਨਾ ਜ਼ਿਆਦਾ ਆਪਾਂ ਘਰ ਦੇ ਅੰਦਰ ਬਹਿ ਕੇ, ਜਿੰਨਾ ਜ਼ਿਆਦਾ ਆਪਾਂ ਫ੍ਰੀ ਰਹਿੰਦੇ ਆ ਜਾਂ ਆਪਾਂ ਕੋਈ ਕੰਮ ਨਹੀਂ ਕਰਦੇ ਹੈਗੇ, ਤਾਂ ਉਦੋਂ ਸਾਡਾ ਇਹਨਾਂ ਚੀਜ਼ਾਂ 'ਚ ਜਿਹੜਾ ਹੈਗਾ ਧਿਆਨ ਜਾਂਦਾ ਹੈਗਾ। ਦੂਸਰੀ ਚੀਜ਼ ਮੈਂ ਸਾਰਿਆਂ ਨੂੰ ਇਹ ਵੀ ਕਹਿਣਾ ਚਾਹੂੰਗੀ ਕਿ ਪਲੀਜ਼ ਆਪਣੀ ਕੰਪਨੀ ਦਾ ਧਿਆਨ ਰੱਖਣ। ਇਹਦੇ ਵਿੱਚ ਕੰਪਨੀ ਬਹੁਤ ਮੈਟਰ ਕਰਦੀ ਹੈ। ਤੁਸੀਂ ਕਿੱਦਾਂ ਦੇ ਦੋਸਤਾਂ ਨਾਲ ਉੱਠਦੇ ਹੋ, ਬੈਠਦੇ ਹੋ, ਤੁਹਾਡਾ ਬੋਲਣਾ ਚਾਲਣਾ ਕਿੱਦਾਂ ਦੇ ਲੋਕਾਂ ਨਾਲ, ਆਪਣੀ ਕੰਪਨੀ ਸਹੀ ਰੱਖੋ, ਉਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ।